ਮੇਰੇ ਨਾਲ ਕਿਸੇ ਦਾ ਸਲੂਕ ਚੰਗਾ ਨਹੀਂ, ਕੋਈ ਨਹੀਂ ਮੇਰੀ ਗੱਲ ਨੂੰ ਸਮਝਦਾ, ਸਭ ਟੌਰਚਰ ਹੀ ਕਰਦੇ। ਸਰ ਕੁਛ ਨਹੀਂ ਦੱਸਦੇ, ਉਹ ਜ਼ਿਆਦਾਤਰ ਬਾਹਰ ਹੀ ਰਹਿੰਦੇ ਸੀ। ਸਵੇਰੇ 8 ਵਜੇ ਜਾਂਦੇ ਸੀ, ਰਾਤ ਨੂੰ 10-11 ਵਜੇ ਘਰ ਆਉਂਦੇ। ਪਤਾ ਨਹੀਂ ਵੀ ਉਹ ਖਾਂਦੇ ਸੀ ਜਾਂ ਨਹੀਂ ਹੀ ਖਾਂਦੇ, ਉਹ ਸਾਨੂੰ ਕੁਛ ਨਹੀਂ ਹੀ ਪਤਾ ਲੱਗਣ ਦਿੰਦੇ। ਨਾ ਹੀ ਉਹ ਸਾਨੂੰ ਆਪਣੇ ਬੈਗ ਨੂੰ ਹੱਥ ਲਾਉਣ ਦਿੰਦੇ ਸੀ, ਨਾ ਹੀ ਸਾਨੂੰ ਆਪਣੇ ਮੋਬਾਇਲਾਂ ਨੂੰ ਹੱਥ ਲਾਉਣ ਦਿੰਦੇ ਸੀ। ਪਲਕਾਂ ਤੇ ਅਸੀਂ ਵੀ ਬਿਠਾਇਆ ਸੀ, ਪਰ ਜਦ ਤੱਕ ਅਸੀਂ ਇਹਦੀਆਂ ਡਿਮਾਂਡਾਂ ਪੂਰੀਆਂ ਕਰਦੇ ਸੀ। ਜਦ ਅਸੀਂ ਇਹਦੀਆਂ ਡਿਮਾਂਡਾਂ ਨਹੀਂ ਪੂਰੀਆਂ ਕੀਤੀਆਂ, ਇਹਨੇ ਸਾਨੂੰ ਪੈਰਾਂ 'ਚ ਰੋਲ।
ਵਿਆਹੀ ਹੋਈ ਕੁੜੀ ਆਪਣੇ ਪੁੱਤ ਨੂੰ ਲੈ ਕੇ ਆਪਣੇ ਪੇਕੇ ਘਰ ਦੇ ਵਿੱਚ ਗਈ ਹੋਈ ਸੀ ਅਤੇ ਇੱਥੇ ਹੀ ਗੱਲਾਂ ਬਾਤਾਂ ਕਰਦੇ ਹੋਏ ਜਦੋਂ ਧੀ ਨੂੰ ਕੁਝ ਪਰੇਸ਼ਾਨ ਮਾਂ ਦੇ ਵੱਲੋਂ ਦੇਖਿਆ ਗਿਆ ਤਾਂ ਪੁੱਛਿਆ ਗਿਆ ਕਿ ਆਖਿਰਕਾਰ ਕਾਰਨ ਕੀ ਹੈ। ਧੀ ਦੇ ਵੱਲੋਂ ਜਿਵੇਂ ਅਕਸਰ ਹੀ ਦੱਸਿਆ ਜਾਂਦਾ ਸੀ ਕਿ ਉਸ ਦਾ ਪਤੀ ਉਸ ਦੇ ਨਾਲ ਕੁੱਟਮਾਰ ਕਰਦਾ ਹੈ, ਸਾਰਾ ਦਿਨ ਉਹ ਕੀ ਕਰਦਾ ਫਿਰਦਾ ਉਸ ਨੂੰ ਦੱਸਦਾ ਤੱਕ ਨਹੀਂ। ਜੇਕਰ ਉਸ ਦਾ ਕੋਈ ਫੋਨ ਛੇੜੇ ਜਾਂ ਫਿਰ ਦੇਖਣ ਦੀ ਕੋਸ਼ਿਸ਼ ਕਰੇ ਤਾਂ ਉਹ ਲੜਾਈ ਕਰਨੀ ਸ਼ੁਰੂ ਕਰ ਦਿੰਦਾ ਹੈ। ਸਰਦਾਰ ਮੁੰਡਾ ਦੇਖਣ ਨੂੰ ਚੰਗਾ ਭਲਾ ਸੋਹਣਾ ਸੁਨੱਖਾ ਦੇਖ ਕੇ ਮਾਂ ਦੇ ਵੱਲੋਂ ਆਪਣੀ ਧੀ ਦਾ ਵਿਆਹ ਕੀਤਾ ਗਿਆ ਸੀ ਫਿਰੋਜ਼ਪੁਰ ਦੇ ਰਹਿਣ ਵਾਲੇ ਇਸ ਮੁੰਡੇ ਦੇ ਨਾਲ। ਪਰ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ 2-3 ਸਾਲ ਤਾਂ ਇਹ ਮੁੰਡਾ ਆਪਣੀ ਪਤਨੀ ਕਵਲਜੀਤ ਕੌਰ ਦੇ ਨਾਲ ਠੀਕ ਰਹਿੰਦਾ ਹੈ, ਪਰ ਉਸ ਤੋਂ ਬਾਅਦ ਘਰ ਦੇ ਵਿੱਚ ਝਗੜਾ ਸ਼ੁਰੂ ਕਰਦਾ ਹੈ ਅਤੇ ਬਾਰ-ਬਾਰ ਆਪਣੀ ਪਤਨੀ ਨੂੰ ਆਖਦਾ ਹੈ ਕਿ ਉਹ ਆਪਣੇ ਪੇਕੇ ਘਰ ਤੋਂ ਜਾ ਕੇ ਪੈਸੇ ਲੈ ਕੇ ਆਵੇ। ਇਸ ਕੁੜੀ ਦਾ ਭਰਾ ਸ਼ਾਇਦ ਵਿਦੇਸ਼ ਦੇ ਵਿੱਚ ਰਹਿੰਦਾ ਸੀ, ਜਿਸ ਦੇ ਚਲਦੇ ਹੋਏ ਇਸ ਕੁੜੀ ਦੇ ਪਤੀ ਨੂੰ ਇਹ ਲੱਗ ਰਿਹਾ ਸੀ ਕਿ ਮੈਨੂੰ ਇੱਥੋਂ ਪੈਸੇ ਆਸਾਨੀ ਦੇ ਨਾਲ ਮਿਲਦੇ ਰਹਿਣਗੇ। 3 ਸਾਲ ਵਿਆਹ ਤੋਂ ਬਾਅਦ ਸਭ ਕੁਝ ਠੀਕ ਸੀ, ਪਰ ਬਾਅਦ ਦੇ ਵਿੱਚ ਘਰ ਦੇ ਵਿੱਚ ਲੜਾਈ ਝਗੜਾ ਰਹਿਣਾ ਸ਼ੁਰੂ ਹੋਇਆ। ਥੋੜ੍ਹੇ-ਥੋੜ੍ਹੇ ਕਰਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੈਸੇ ਦੇਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਚਲੋ ਮਸਲਾ ਹੱਲ ਹੋ ਜਾਵੇ, ਘਰ ਦੇ ਹਾਲਾਤ ਸੁਧਰ ਜਾਣ। ਅਤੇ ਕੁੜੀ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਕਰੀਬ 2 ਤੋਂ 3 ਲੱਖ ਰੁਪਇਆ ਅਸੀਂ ਮੁੰਡੇ ਨੂੰ ਦੇ ਵੀ ਚੁੱਕੇ ਸਨ, ਪਰ ਉਸ ਦੀ ਇਹ ਲਾਲਸਾ ਵੱਧਦੀ ਗਈ ਅਤੇ ਉਹ ਫਿਰ ਆਪਣੀ ਪਤਨੀ ਦੇ ਨਾਲ ਕੁੱਟਮਾਰ ਕਰਦਾ ਹੈ ਕਿ ਮੈਨੂੰ ਹੋਰ ਪੈਸੇ ਲਿਆ ਕੇ ਦੇ। ਹੁਣ ਇਸੇ ਲੜਾਈ ਝਗੜੇ ਦੇ ਚਲਦੇ ਹੋਏ ਇਹ ਕੁੜੀ ਆਪਣੇ ਪੇਕੇ ਘਰ ਦੇ ਵਿੱਚ ਆ ਕੇ ਰਹਿ ਰਹੀ ਸੀ, ਕਿਉਂਕਿ ਸਿਰ ਦੇ ਉੱਪਰ ਪਿਓ ਦਾ ਸਾਇਆ ਵੀ ਨਹੀਂ ਸੀ, ਦੇਣ ਜੋਗੇ ਪੈਸੇ ਵੀ ਨਹੀਂ ਸੀ, ਉਸ ਦੀ ਕੁੱਟਮਾਰ ਵੀ ਹੋ ਰਹੀ ਸੀ ਪਤੀ ਦੇ ਵੱਲੋਂ। ਤੇ ਹੁਣ ਪਤੀ ਬੀਤੀ ਸ਼ਾਮ ਨੂੰ ਹੀ ਮੋਟਰਸਾਈਕਲ ਤੇ ਬੈਠ ਕੇ ਆਉਂਦਾ ਹੈ ਅਤੇ ਆਪਣੇ ਨਾਲ ਉਹ ਹਥਿਆਰ ਲੈ ਕੇ ਆਉਂਦਾ ਹੈ। ਆਂਦੇ ਹੀ ਆਪਣੀ ਪਤਨੀ ਦੇ ਨਾਲ ਬੁਰਾ ਵਿਵਹਾਰ ਕਰਦਾ, ਉਸ ਦੇ ਨਾਲ ਮਾਰ ਕੁਟਾਪਾ ਕਰਨ ਲੱਗਦਾ। ਪਰ ਉੱਥੇ ਬੈਠੀ ਮਾਂ, ਜੋ ਕਿ ਉਸ ਸਮੇਂ ਸਬਜ਼ੀ ਕੱਟ ਰਹੀ ਸੀ, ਉਸਨੇ ਦੇਖਿਆ ਕਿ ਮੇਰੀ ਧੀ ਦੇ ਨਾਲ ਬਦਸਲੂਕੀ ਮੇਰਾ ਜਵਾਈ ਕਰ ਰਿਹਾ ਹੈ। ਉਹ ਜਵਾਈ ਜਿਹਨੂੰ ਕਿ ਮੈਂ ਬੜੇ ਹੀ ਪਿਆਰ ਦੇ ਨਾਲ ਲੱਭ ਕੇ ਆਪਣੀ ਧੀ ਦੇ ਨਾਲ ਵਿਆਹਿਆ ਸੀ ਤਾਂ ਕਿ ਉਸ ਦੀ ਧੀ ਖੁਸ਼ ਰਹੇ, ਪਰ ਇਸ ਜਵਾਈ ਨੇ ਘਰ ਦੇ ਅੰਦਰ ਵੜਦੇ ਹੀ ਗੋਲੀਆਂ ਚਲਾ ਦਿੱਤੀਆਂ।
ਇੱਕ ਗੋਲੀ ਉਸਨੇ ਆਪਣੀ ਸੱਸ ਜਗੀਰ ਕੌਰ ਦੇ ਮਾਰੀ, ਜਿਨ੍ਹਾਂ ਦੀ ਜਾਨ ਜਾ ਚੁੱਕੀ ਹੈ। ਦੂਜੀ ਗੋਲੀ ਉਸਨੇ ਆਪਣੀ ਪਤਨੀ ਦੇ ਮਾਰੀ, ਪਰ ਚੰਗੀ ਕਿਸਮਤ ਦੇ ਨਾਲ ਇਹ ਉਹਨਾਂ ਦੇ ਸਿਰ ਦੇ ਉੱਪਰੋਂ ਲੰਘ ਗਈ ਤੇ ਇਸ ਸਮੇਂ ਉਹ ਦਹਿਸ਼ਤ ਦੇ ਵਿੱਚ ਨੇ, ਡਰ ਅਤੇ ਦੁੱਖ ਦੇ ਵਿੱਚ ਨੇ, ਕਿਉਂਕਿ ਇੱਕ ਪਾਸੇ ਤਾਂ ਉਹਨਾਂ ਦੇ ਹੀ ਪਤੀ ਦੇ ਵੱਲੋਂ ਘਰ ਨੂੰ ਖਰਾਬ ਕਰ ਦਿੱਤਾ ਗਿਆ ਅਤੇ ਉਹਨਾਂ ਦੀ ਮਾਂ ਨੂੰ ਮਾਰ ਦਿੱਤਾ ਗਿਆ, ਦੂਜੇ ਪਾਸੇ ਅੱਜ ਉਹਨਾਂ ਦੀ ਮਾਂ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਇੰਨਾ ਜ਼ਾਲਿਮ ਨਿਕਲਿਆ ਇਹ ਪਤੀ, ਜਿਹਨੇ ਕਿ ਆਪਣੇ ਮਾਸੂਮ ਬੱਚੇ ਤੱਕ ਵੀ ਤਰਸ ਨਹੀਂ ਕੀਤਾ। ਜਾਂਦਾ ਜਾਂਦਾ ਉਸ ਨੂੰ ਵੀ ਮੋਟਰਸਾਈਕਲ ਦੇ ਥੱਲੇ ਇਹ ਦੇਣ ਲੱਗਿਆ ਸੀ। ਕਿਸ ਤਰੀਕੇ ਦੇ ਨਾਲ ਇਹ ਬੱਚਾ ਬਚ ਗਿਆ। ਪੂਰੇ ਪਿੰਡ ਦੇ ਵਿੱਚ ਇਸ ਸਮੇਂ ਸੰਨਾਟਾ ਛਾਇਆ ਹੋਇਆ ਹੈ ਕਿ ਇਹ ਸਾਡੇ ਨਾਲ ਕੀ ਵਾਪਰ ਗਈ। ਪੂਰਾ ਪਿੰਡ ਇਸ ਵਿਆਹ ਦੇ ਵਿੱਚ ਸ਼ਾਮਿਲ ਹੋਇਆ ਸੀ। ਕੁੜੀ ਬੜੇ ਚਾਵਾਂ ਦੇ ਨਾਲ ਇੱਥੋਂ ਤੋਰੀ ਗਈ ਸੀ, ਜਿਸ ਦੀ ਡੋਲੀ ਕਰੀਬ 9 ਸਾਲ ਹੋ ਚੁੱਕੇ ਨੇ ਵਿਆਹ ਨੂੰ। ਅੱਜ ਉਹ ਕੁੜੀ ਆਪਣੇ ਹੀ ਘਰ ਦੇ ਵਿੱਚ ਬੈਠੀ ਰੋ ਰਹੀ ਹੈ। ਸਿਰ ਤੇ ਪਿਓ ਦਾ ਸਾਇਆ ਨਹੀਂ ਅਤੇ ਇੱਕੋ ਇੱਕ ਉਸ ਦੀ ਮਾਂ ਹੀ ਸਹਾਰਾ ਸੀ, ਉਹ ਵੀ ਉਸ ਦੇ ਪਤੀ ਦੇ ਵੱਲੋਂ ਖੋਹ ਲਈ ਗਈ। ਇਹ ਪਤਨੀ ਕਿੰਜ ਮਾਫ ਕਰ ਦੇਵੇ ਆਪਣੇ ਉਸ ਪਤੀ ਨੂੰ ਜਿਹਨੇ ਉਸ ਦੀ ਦੁਨੀਆ ਉਜਾੜ ਦਿੱਤੀ। ਪਿੰਡ ਬਾਕੀਪੁਰ ਦਾ ਇਹ ਸਾਰਾ ਮਾਮਲਾ ਹੈ, ਜਿੱਥੇ ਜਵਾਈ ਦੇ ਵੱਲੋਂ ਆਪਣੀ ਸੱਸ ਨੂੰ ਮਾਰਿਆ ਗਿਆ, ਆਪਣੀ ਪਤਨੀ ਨੂੰ ਵੀ ਉਹ ਮਾਰਨਾ ਚਾਹੁੰਦਾ ਸੀ, ਗੋਲੀ ਵੀ ਉਸ ਦੇ ਵੱਲੋਂ ਚਲਾਈ ਗਈ, ਪਰ ਇਹ ਪਤਨੀ ਬਚ ਗਈ ਅਤੇ ਉਹਨਾਂ ਦੇ ਵੱਲੋਂ ਹੀ ਇਹ ਸਾਰਾ ਕੁਝ ਆਪਣੀ ਜ਼ੁਬਾਨੀ ਦੱਸਿਆ ਜਾ ਰਿਹਾ ਹੈ ਤੇ ਕਿੰਜ ਉਹਨਾਂ ਨੇ ਆਪਣੇ ਤਨ ਅਤੇ ਮਨ ਤੇ ਇਹ ਸਾਰਾ ਦੁੱਖ ਹੰਢਾਇਆ ਹੈ। ਸੁਣਦੇ ਹਾਂ।
ਤੇ ਜਲਦੀ ਤੋਂ ਜਲਦੀ।
ਭੈਣ ਜੀ, ਬਾਰ-ਬਾਰ ਜਿਹੜੀ ਪੈਸਿਆਂ ਦੀ ਡਿਮਾਂਡ ਕੀਤੀ ਜਾਂਦੀ ਸੀ, ਕੋਈ ਨਸ਼ਾ ਵਗੈਰਾ ਕਰਦੇ ਨੇ ਉਹ?
ਸਰ, ਕੁਛ ਨਹੀਂ ਦੱਸਦੇ, ਉਹ ਜ਼ਿਆਦਾਤਰ ਬਾਹਰ ਹੀ ਰਹਿੰਦੇ ਸੀ। ਸਵੇਰੇ 8 ਵਜੇ ਜਾਂਦੇ ਸੀ, ਰਾਤ ਨੂੰ 10-11 ਵਜੇ ਘਰ ਆਉਂਦੇ। ਪਤਾ ਨਹੀਂ ਵੀ ਉਹ ਖਾਂਦੇ ਸੀ ਜਾਂ ਨਹੀਂ ਹੀ ਖਾਂਦੇ, ਉਹ ਸਾਨੂੰ ਕੁਛ ਨਹੀਂ ਹੀ ਪਤਾ ਲੱਗਣ ਦਿੰਦੇ। ਨਾ ਹੀ ਉਹ ਸਾਨੂੰ ਆਪਣੇ ਬੈਗ ਨੂੰ ਹੱਥ ਲਾਉਣ ਦਿੰਦੇ ਸੀ, ਨਾ ਹੀ ਸਾਨੂੰ ਆਪਣੇ ਮੋਬਾਇਲਾਂ ਨੂੰ ਹੱਥ ਲਾਉਣ ਦਿੰਦੇ। ਜੇ ਅਸੀਂ ਲਾਉਂਦੇ ਸੀ ਤਾਂ ਸਾਡੀ ਮਾਰ ਕੁਟਾਈ ਕਰਦੇ। ਸਾਨੂੰ ਕਿਹਾ ਜਾਂਦਾ ਸੀ ਜੇ ਪੈਸੇ ਨਹੀਂ ਲੈ ਕੇ ਆਓਗੇ, ਕਿਸੇ ਨਹਿਰ 'ਚ ਜਾ ਕੇ ਛਾਲ ਮਾਰ ਕੇ ਮਰ ਜਾਓ।
ਕਿੰਨਾ ਚਿਰ ਹੋ ਗਿਆ ਸੀ ਤੁਹਾਡਾ ਉਹਨਾਂ ਨਾਲ ਮੈਰਿਜ ਹੋਈ ਨੂੰ?
9 ਸਾਲ ਹੋ ਗਏ ਮੇਰੀ ਮੈਰਿਜ ਹੋਈ।
9 ਸਾਲ ਹੋ ਗਏ। 9 ਸਾਲ ਦੇ ਵਿੱਚ ਬਸ ਇਸ ਤਰ੍ਹਾਂ ਹੀ ਪੈਸਿਆਂ ਦੀ ਡਿਮਾਂਡ ਰਹੀ ਤੇ ਤੁਹਾਨੂੰ ਕੁੱਟਮਾਰ ਹੀ ਚੱਲਦੀ ਰਹੀ ਹੈ ਜੀ?
ਨਹੀਂ, 3 3.5 ਸਾਲ ਮੇਰੇ ਨਾਲ ਠੀਕ ਰਹੇ, ਉਸ ਤੋਂ ਬਾਅਦ ਪੈਸਿਆਂ ਦੀ ਡਿਮਾਂਡ ਚੱਲਣ ਲੱਗ ਪਈ। ਉਸ ਤੋਂ ਬਾਅਦ ਮੈਂ 3 ਲੱਖ ਦਿੱਤਾ ਵੀ ਏ। ਵਾਰ-ਵਾਰ ਮੇਰੇ ਪੇਕੇ ਗਰੀਬ ਹੀ, ਨਹੀਂ ਡਿਮਾਂਡ ਪੂਰੀ ਕਰ ਸਕਦੇ ਤੇ ਮੇਰੀ ਮਾਂ ਨੂੰ ਮਾਰ ਕੇ ਫਰਾਰ ਹੋ ਗਏ।
ਪਰਿਵਾਰ ਦੇ ਵਿੱਚ ਦੂਜਿਆਂ ਮੈਂਬਰਾਂ ਦਾ ਕਿਸ ਤਰ੍ਹਾਂ ਦਾ ਸਲੂਕ ਸੀ ਤੁਹਾਡੇ ਨਾਲ?
ਮੇਰੇ ਨਾਲ ਕਿਸੇ ਦਾ ਸਲੂਕ ਚੰਗਾ ਨਹੀਂ, ਕੋਈ ਨਹੀਂ ਮੇਰੀ ਗੱਲ ਨੂੰ ਸਮਝਦਾ, ਸਭ ਟੌਰਚਰ ਹੀ ਕਰਦੇ। ਜੇ ਮੈਂ ਆਪਣੀ ਕੋਈ ਗੱਲ ਦੱਸਦੀ ਵੀ ਤਾਂ ਮੇਰੀ ਕੋਈ ਨਹੀਂ ਸੁਣਦਾ।
ਜਿਹੜੇ ਤੁਹਾਡੇ ਬ੍ਰਦਰ ਨੇ, ਤੁਹਾਡੇ ਤੋਂ ਛੋਟੇ ਨੇ ਕਿ ਵੱਡੇ ਆ ਜੀ?
ਮੇਰੇ ਤੋਂ ਛੋਟੇ ਨੇ, 4 ਸਾਲ ਛੋਟੇ ਨੇ ਮੇਰੇ ਤੋਂ।
ਕਿਹੜੀ ਵਿਦੇਸ਼ ਦੇ ਵਿੱਚ, ਕਿਹੜੀ ਕੰਟਰੀ ਦੇ ਵਿੱਚ ਨੇ ਉਹ?
ਮਨੀਲਾ 'ਚ ਨੇ ਉਹ।
ਮਨੀਲਾ 'ਚ ਨੇ। ਕੀ ਇਸ ਤਰ੍ਹਾਂ ਤਾਂ ਨਹੀਂ ਸੀ ਕਿ ਉਹ ਮਨੀਲਾ ਦੇ ਵਿੱਚ ਨੇ ਕਿ ਉਹਨਾਂ ਦਾ ਇਰਾਦਾ ਸੀ ਕਿ ਉੱਥੇ ਉਹ ਪੈਸੇ ਬੜੇ ਕਮਾ ਰਹੇ ਨੇ ਤੇ ਆਪਾਂ ਬਾਰ-ਬਾਰ ਇੱਥੇ ਐਸ਼ਪ੍ਰਸਤੀ ਕਰ ਲਈਏ ਉਸ ਪੈਸੇ ਨਾਲ?
ਸਰ, ਹੋ ਸਕਦਾ ਇਹੀ ਇਹਨਾਂ ਦੀ ਸੋਚ ਹੋਵੇ, ਤਾਂ ਹੀ ਤਾਂ ਵਾਰ-ਵਾਰ ਮੇਰੇ ਤੋਂ ਮੰਗ ਰੱਖੀ ਜਾਂਦੀ, ਮੈਨੂੰ ਕੁੱਟਿਆ ਮਾਰਿਆ ਜਾਂਦਾ ਸੀ। ਪਰ ਮੇਰਾ ਭਰਾ ਤਾਂ ਆਪਣੀ ਜ਼ਮੀਨ ਗਹਿਣੇ ਪਾ ਕੇ ਫਿਰ ਆਪਣੀ ਕਮਾਈ ਰੋਜੀ ਰੋਟੀ ਲਈ ਗਿਆ ਸੀ। ਮੇਰਾ ਬਾਪ ਮੇਰੇ ਸਿਰ ਤੇ ਨਹੀਂ, ਮੇਰੀ ਮਾਂ ਵੀ ਮਰ ਗਈ।
ਇਹ ਤੁਹਾਡੇ ਫਾਦਰ ਸਾਹਿਬ ਨੂੰ ਕੀ ਹੋਇਆ ਸੀ? ਕਿੰਨਾ ਚਿਰ ਸਮਾਂ ਪਹਿਲਾਂ ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ?
ਉਹਨਾਂ ਦੀ ਡੈਥ 18-19 ਸਾਲ ਹੋ ਚੁੱਕੇ ਨੇ। ਕਰੰਟ ਲੱਗਣ ਨਾਲ ਉਹਨਾਂ ਦੀ ਡੈਥ ਹੋਈ।
ਜਦੋਂ ਭੈਣ ਜੀ ਦੇਖੋ, ਜਦੋਂ ਤੁਹਾਡੀ ਮੈਰਿਜ ਹੋਈ, ਜਦੋਂ ਜਿਹੜੇ ਮਾਤਾ ਨੇ ਉਹਨਾਂ ਨੂੰ ਸਹੇੜਿਆ ਹੈ, ਵੇਖ ਵਿਖਾਈਆ ਹੋਇਆ, ਤੁਹਾਡੇ ਸਾਰੇ ਸ਼ਗਨ ਮਨਾਏ ਗਏ, ਉਦੋਂ ਤੋਂ ਲੈ ਕੇ ਅੱਜ ਤੱਕ ਆਪਾਂ ਕਹਿ ਸਕਦੇ ਹਾਂ ਕਿ ਸਾਡੇ ਅਸਲੀ ਪੰਜਾਬ ਦੇ ਵਿੱਚ ਇਹ ਰੀਤੀ ਰਿਵਾਜ ਹੈ ਕਿ ਅਸੀਂ ਧੀ ਦੇ ਕੇ ਪੁੱਤ ਸਹੇੜਦੇ, ਫਿਰ ਕੀ ਕਾਰਨ ਬਣ ਗਿਆ ਕਿ ਇੱਕ ਪੁੱਤ ਹੀ ਜਿਹੜਾ ਮਾਂ ਦਾ ਵੈਰੀ ਬਣ ਗਿਆ?
ਬਸ ਪੈਸਾ। ਜਿੰਨਾ ਟਾਈਮ ਅਸੀਂ ਪੈਸੇ ਦੀ ਮੰਗ ਪੂਰੀ ਕੀਤੀ, ਓਨਾ ਟਾਈਮ ਸਹੀ ਹੀ, ਜਦ ਅਸੀਂ ਪੈਸੇ ਦੀ ਮੰਗ ਪੂਰੀ ਨਹੀਂ ਕੀਤੀ, ਉਹਨੇ ਮੇਰੀ ਮਾਂ ਦੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ।
ਕੀ ਲੱਗਦਾ ਤੁਹਾਨੂੰ ਭੈਣ ਜੀ, ਅੱਜ ਜਿਹੜੇ ਰਿਸ਼ਤੇ ਆ ਸਾਰੇ ਤਾਰ-ਤਾਰ ਨਹੀਂ ਹੋ ਗਏ?
ਬਿਲਕੁਲ। ਤਾਰ-ਤਾਰ ਹੋ ਨਹੀਂ ਗਏ, ਹੋ ਰਹੇ ਆ। ਰਿਸ਼ਤਿਆਂ ਤੋਂ ਵਿਸ਼ਵਾਸ ਹੀ ਉੱਠ ਗਿਆ।
ਕਿ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਜਵਾਈ ਘਰ ਦੇ ਵਿੱਚ ਆਉਂਦਾ ਤੇ ਸਾਰੇ ਉਹਦੀ ਖਾਤਰਦਾਰੀ ਕਰਦੇ ਨੇ, ਪਲਕਾਂ ਦੇ ਉੱਤਰ ਵਿਛਾ ਦਿੰਦੇ ਨੇ ਕਿ ਸਾਡੇ ਜਵਾਈ ਦੀ ਕਿਸੇ ਖਾਤਰਦਾਰੀ ਦੇ ਵਿੱਚ ਕੋਈ ਕਮੀ ਨਾ ਰਹਿ ਜਾਵੇ।
ਜਵਾਈ ਇੱਕ ਗਲਤ ਹੁੰਦਾ ਹੈ, ਪਰ ਕਲੰਕ ਸਾਰਿਆਂ ਦੇ ਉੱਤੇ ਲੱਗ ਜਾਂਦਾ, ਜੋ ਇਹਨੇ ਲਾ ਦਿੱਤਾ। ਪਲਕਾਂ ਤੇ ਅਸੀਂ ਵੀ ਬਿਠਾਇਆ ਸੀ, ਪਰ ਜਦ ਤੱਕ ਅਸੀਂ ਇਹਦੀਆਂ ਡਿਮਾਂਡਾਂ ਪੂਰੀਆਂ ਕਰਦੇ ਸੀ। ਜਦ ਅਸੀਂ ਇਹਦੀਆਂ ਡਿਮਾਂਡਾਂ ਨਹੀਂ ਪੂਰੀਆਂ ਕੀਤੀਆਂ, ਇਹਨੇ ਸਾਨੂੰ ਪੈਰਾਂ 'ਚ ਰੋਲ ਦਿੱਤਾ। ਜੇ ਅਸੀਂ ਅੱਜ ਵੀ ਡਿਮਾਂਡ ਪੂਰੀ ਕਰ ਦਿੰਦੇ ਤਾਂ ਅੱਜ ਵੀ ਅਸੀਂ ਪਲਕਾਂ ਦੇ ਉੱਤੇ, ਪਰ ਇਹਨੇ ਸਾਡਾ ਸਾਰਾ ਕੁਝ ਬਰਬਾਦ ਕਰ ਦਿੱਤਾ। ਇਹ ਜਵਾਈ ਦੇ ਨਾਂ ਤੇ ਕਲੰਕ ਹੈ, ਹੋਰ ਕੁਛ ਨਹੀਂ।
ਸੋ ਦੋਸਤੋ, ਭੈਣ ਨੇ ਜਿਹੜੇ ਜਿਨ੍ਹਾਂ ਵੱਲੋਂ, ਜਿਸ ਇਨਸਾਨ ਵੱਲੋਂ ਆਪਣੀ ਸੱਸ ਨੂੰ ਗੋਲੀ ਮਾਰੀ ਗਈ ਹੈ, ਉਹਨਾਂ ਦੇ ਧਰਮ ਪਤਨੀ ਜਿਹੜੇ ਸਾਡੇ ਨਾਲ ਮੌਜੂਦ ਨੇ, ਉਹਨਾਂ ਕਿਹਾ ਕਿ ਅੱਜ ਜਿਹੜਾ ਰਿਸ਼ਤਿਆਂ ਦਾ ਜਿਹੜਾ ਖੂਨ ਦਾ ਜਿਹੜਾ ਰਿਸ਼ਤੇ ਆ, ਅੱਜ ਉਹ ਜਿਹੜੇ ਸਫੇਦ ਹੋ ਰਹੇ ਨੇ, ਰਿਸ਼ਤੇ ਤਾਰ-ਤਾਰ ਕੀਤੇ ਗਏ ਨੇ। ਕਿਹਾ ਕਿ ਜਦੋਂ ਸਾਡੇ ਘਰ ਵਿੱਚ ਆਉਂਦੇ ਸੀ ਤੇ ਉਹਨਾਂ ਨੂੰ ਪਲਕਾਂ ਦੇ ਉੱਪਰ ਬਿਠਾਇਆ ਜਾਂਦਾ ਸੀ, ਖਾਤਰਦਾਰੀ ਕੀਤੀ ਜਾਂਦੀ ਸੀ, ਅੱਜ ਸਾਰੇ ਹੀ ਰਿਸ਼ਤੇ ਖਤਮ ਕਰਨ ਵਾਲਾ ਕੰਮ ਜਿਹੜਾ ਕਰ ਦਿੱਤਾ ਕਿ ਮੇਰੀ ਹੀ ਮਾਂ ਨੂੰ ਜਿਹੜੀਆਂ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਸਾਡੇ ਨਾਲ ਵੀਰ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਕਿਵੇਂ ਦੇਖਦੇ ਹੋ ਇਹ ਜਿਹੜਾ ਹਾਦਸਾ ਵਾਪਰਿਆ ਹੈ?
ਬਹੁਤ ਮਾੜਾ ਹੋਇਆ ਭਾਜੀ। ਮੇਰੇ ਕਜ਼ਨ ਨੇ, ਮੇਰੇ ਤੋਂ ਵੱਡੇ ਨੇ, ਮੇਰੇ ਸਿਸਟਰ ਨੇ, ਬ੍ਰਦਰ ਮੇਰੇ ਬਾਹਰ ਨੇ, ਇਕੱਲੇ ਰਹਿੰਦੇ ਸੀਗੇ ਚਾਚੀ ਜੀ। ਤੇ ਪੈਸਿਆਂ ਦੀ ਡਿਮਾਂਡ ਕੀਤੀ ਹੈ ਵੀ ਪੈਸੇ ਪਹਿਲਾਂ ਵੀ ਦਿੱਤਾ ਇਹਨਾਂ 3 ਲੱਖ ਰੁਪਈਆ, ਹੁਣ ਫੇਰ ਡਿਮਾਂਡ ਕਰਦਾ ਸੀਗਾ, ਲੜਾਈ ਝਗੜਾ ਕੀਤਾ ਇਹਨਾਂ ਨਾਲ ਆ ਕੇ ਕਿ ਮੈਨੂੰ ਪੈਸੇ ਚਾਹੀਦੇ ਆ। ਤੇ ਧਮਕੀ ਵੀ ਇਹਨਾਂ ਨੂੰ ਦਿੱਤੀ ਇਹਨੇ ਪਹਿਲਾਂ ਕਾਲ ਕਰਕੇ ਕਿ ਮੇਰੇ ਲਈ ਪੈਸਿਆਂ ਦਾ ਇੰਤਜ਼ਾਮ ਕਰ ਲਓ, ਨਹੀਂ ਤੇ ਮੈਂ ਆ ਕੇ ਗੋਲੀ ਮਾਰਨੀ ਤੁਹਾਡੇ। ਬਸ ਇਹੀ ਕੁਛ ਹੋਇਆ ਜੀ।
ਕੀ ਲੱਗਦਾ ਨਹੀਂ ਸੀ ਕਿ ਜਿਸ ਤਰ੍ਹਾਂ ਕਿ ਉਹਨਾਂ ਭੈਣ ਜੀ ਹੁਣਾਂ ਦੇ ਬ੍ਰਦਰ ਬਾਹਰ ਨੇ, ਤੁਹਾਡੇ ਬ੍ਰਦਰ ਬਾਹਰ ਨੇ, ਤਾਂ ਜਵਾਈ ਵੀ ਕਿਹਾ ਜਾਂਦਾ ਪੁੱਤ ਹੀ ਆ, ਤੇ ਉਹਨਾਂ ਨੇ ਤੇ ਸਗੋਂ ਆਣ ਕੇ ਮਾਤਾ ਦੀ ਦੇਖਭਾਲ ਕਰਨੀ ਸੀ, ਪੁੱਤ ਬਣ ਕੇ ਸਾਰੇ ਘਰ ਦੇ ਕੰਮ ਕਰਨੇ ਸੀ।
ਬਿਲਕੁਲ ਚਾਹੀਦਾ ਸੀ। ਇੱਕ ਬ੍ਰਦਰ ਬਾਹਰ ਆ, ਮੈਂ ਇੱਥੇ ਨੂੰ ਸਾਰੇ ਕੰਮ ਸੰਭਾਲਾਂ, ਪਰ ਇਹ ਬਹੁਤ ਗਲਤ ਨਿਕਲਿਆ ਇਨਸਾਨ, ਬਹੁਤ ਜ਼ਿਆਦਾ। ਉਹਦਾ ਘਰ ਬਰਬਾਦ ਕਰਕੇ ਰੱਖਤਾ। ਪਿਓ ਫਾਦਰ ਸਾਹਿਬ ਪਹਿਲਾਂ ਨਹੀਂ ਹੈਗੇ, ਮਦਰ ਸੀਗੇ, ਇਕੱਲੇ ਰਹਿੰਦੇ ਸੀ ਘਰੇ, ਉਹਨਾਂ ਦੀ ਵੀ ਹੱਤਿਆ ਕਰਤੀ।
ਘਰ ਉਜਾੜਤਾ ਇਹਨੇ ਸਾਰਾ।
ਤਾਂ ਆਪਾਂ ਦਿਖਾ ਸਕਦੇ ਹਾਂ ਕਿ ਤੁਹਾਨੂੰ ਜਿਸ ਨੌਜਵਾਨ ਵੱਲੋਂ ਆਪਣੀ ਸੱਸ ਨੂੰ ਗੋਲੀ ਮਾਰ ਦਿੱਤੀ ਗਈ ਹੈ, ਉਹਨਾਂ ਦਾ ਦੇਖੋ ਇਸ ਭੈਣ ਦਾ ਜਿਹੜਾ ਇਹ ਬੱਚਾ ਵੀ ਇਸ ਵੇਲੇ ਸਾਡੇ ਨਾਲ ਮੌਜੂਦ ਹੈ। ਕੀ ਕਹਿ ਸਕਦੇ ਹਾਂ ਕਿ ਭੈਣ ਵੱਲੋਂ ਦੱਸਿਆ ਜਾ ਰਿਹਾ ਕਿ ਜਦੋਂ ਗੋਲੀ ਮਾਰ ਕੇ ਜਾ ਰਿਹਾ ਸੀ, ਇਸ ਬੱਚੇ ਨੂੰ ਵੀ ਜਿਹੜਾ ਇਹਦੇ ਉੱਪਰ ਵੀ ਜਿਹੜਾ ਮੋਟਰਸਾਈਕਲ ਲਗਾ ਦਿੱਤਾ ਗਿਆ ਸੀ, ਭਾਵੇਂ ਕਿ ਬਾਰ-ਬਾਰ ਇਹ ਆਪਣਾ ਬੱਚਾ ਵੀ ਜਿਹੜਾ ਉਹਨਾਂ ਦਾ ਬਾਰ-ਬਾਰ ਬਚਿਆ ਕਿਹਾ ਜਾ ਰਿਹਾ ਕਿ ਗੋਲੀ ਜਿਹੜੀ ਹੈ ਭੈਣ ਨੇ ਦੱਸ ਰਹੀ ਹੈ ਤੇ ਇੱਕ ਗੋਲੀ ਤਾਂ ਮੇਰੇ ਮਾਰੀ, ਦੂਜੀ ਗੋਲੀ ਇੱਕ ਗੋਲੀ ਤਾਂ ਮੇਰੀ ਮਾਤਾ ਜੀ ਦੇ ਮਾਰੀ ਹੈ, ਦੂਜੀ ਗੋਲੀ ਮੇਰੇ ਵੀ ਮਾਰੀ, ਮੈਂ ਬਾਰ-ਬਾਰ ਇਹ ਬਚੇ ਨੇ।